ਦੀ ਸੇਵਾ ਸਾਡੇ ਸੁਨੀਲ ਪਾਸੀ ਜੀ ਪ੍ਰਧਾਨ। ਹਾਂਜੀ, ਸਾਡੀ ਪਾਰਟੀ ਦੇ ਥੰਮ ਸਾਡੇ ਕਾਲੇ ਸ਼ਾਹ ਜੀ, ਇਹਨਾਂ ਵੱਲੋਂ ਤੇ ਬਾਹਰ ਜੋ ਲੰਗਰ ਲੱਗਾ ਹੈ ਤੇ ਸਾਰੀ ਸੇਵਾ ਇਹਨਾਂ ਆਪਣੀ ਪਾਰਟੀ ਵੱਲੋਂ, ਆਪਣੀ ਮੰਡਲੀ ਵੱਲੋਂ ਧੰਨਵਾਦ ਕਰਦੇ ਹਾਂ ਜੀ। ਪ੍ਰਵੀਨ ਸ਼ਰਮਾ ਜੀ, ਇਹਨਾਂ ਸਾਰਿਆਂ ਦਾ ਸਾਨੂੰ ਵਿਸ਼ੇਸ਼ ਸਹਿਯੋਗ ਰਹਿੰਦਾ, ਕਿਉਂਕਿ ਜੇ ਇਹਨਾਂ ਦਾ ਸਹਿਯੋਗ ਨਾ ਹੋਵੇ ਤੇ ਅਸੀਂ ਕੋਈ ਵੀ ਕਾਰਜ ਜਿਹੜਾ ਸੰਪੂਰਨ ਨਹੀਂ ਕਰ ਸਕਦੇ, ਕਿਉਂਕਿ ਉਹ ਸਾਡੇ ਨਾਲ ਵਿਸ਼ੇਸ਼ ਸਹਿਯੋਗ ਕਰਦੇ ਆ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਰੇ ਪ੍ਰੋਗਰਾਮਾਂ ਵਿੱਚ ਉਹ ਵੱਧ ਚੜ੍ਹ ਕੇ ਸਾਡੇ ਨਾਲ ਹਿੱਸਾ ਪਾਉਂਦੇ ਨੇ। ਸਾਡਾ ਮੰਤਰੀ ਸਾਹਿਬ ਨੂੰ ਸਨਮਾਨ ਕਰ ਰਹੇ ਨੇ, ਮੈਡਮ ਸੁਨੈਨਾ ਰੰਧਾਵਾ ਜੀ ਨੂੰ ਸਨਮਾਨ ਕਰ ਰਹੇ ਨੇ, ਸਾਡੇ ਮਾਣਯੋਗ ਮੈਡਮ ਸੁਰਿੰਦਰ ਕੌਰ ਜੀ ਉਹਨਾਂ ਨੂੰ ਸਨਮਾਨ ਕਰ ਰਹੇ ਨੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਸਰਦਾਰ ਸਰਬਜੀਤ ਸਿੰਘ ਜੀ ਬੀਬੀ, ਮੈਡਮ ਸਰਬਜੀਤ ਕੌਰ ਜੀ, ਉਹਨਾਂ ਨੂੰ ਵੀ ਸਨਮਾਨ ਕੀਤਾ ਜਾ ਰਿਹਾ ਹੈ। ਸਾਡੇ ਸਤਿੰਦਰ ਭਾਜੀ ਜਿਹੜੇ ਸਾਡੇ ਕੋਲ ਹੀ ਰਹਿੰਦੇ ਨੇ, ਜਦੋਂ ਮਰਜ਼ੀ ਆਵਾਜ਼ ਮਾਰ ਲਈਏ, ਹੌਲੀ ਜੀ ਫੋਨ ਕਰ ਲਈਏ। ਸਾਡੇ ਸੁਰਿੰਦਰ ਕੁਮਾਰ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਮਾਮਾ ਜੀ ਕਹਿੰਦੇ ਹਾਂ, ਗੁੱਸਾ ਨਹੀਂ ਕਰਦੇ, ਜਦੋਂ ਮਰਜ਼ੀ ਕਹਿ ਲਈਏ, ਬਹੁਤ ਸਾਰਾ ਪਿਆਰ ਕਰਦੇ ਨੇ। ਇਹਨਾਂ ਦਾ ਵੀ ਬਹੁਤ ਸਾਰਾ ਧੰਨਵਾਦ ਹੈ, ਬਹੁਤ ਖੁਸ਼ੀਆਂ ਨੇ। ਹਾਂਜੀ, ਹਾਂਜੀ, ਸੁਨੀਲ ਪਾਸੀ ਜੀ ਨੂੰ ਵੀ ਸਨਮਾਨ ਕੀਤਾ ਜਾ ਰਿਹਾ ਮੰਦਰ ਕਮੇਟੀ ਵੱਲੋਂ। ਸਾਡੇ ਸੁਖਦੇਵ ਰਾਜ ਜੀ, ਅਸੀਂ ਇਹ ਮਾਂ ਦਾ ਗੁਣਗਾਨ ਕਰਦੇ ਹਾਂ। ਅਸੀਂ ਕੋਈ ਕਲਾਕਾਰ ਨਹੀਂ, ਪਰ ਸਾਡੀ ਸਟੇਜ ਤੇ ਹਜ਼ਾਰਾਂ ਹੀ ਕਲਾਕਾਰ ਨੇ। ਹਾਂਜੀ, ਇੱਕ ਸਨਮਾਨਯੋਗ ਹਸਤੀ ਆਈ ਸਾਡੇ ਕੋਲ, ਜਿਨ੍ਹਾਂ ਦਾ ਜਿੰਨਾ ਵੀ ਨਾਮ ਲਿਆ, ਜੋ ਸਾਡੇ ਮੜੀਆਂ ਦੀ ਸੇਵਾ ਕਰਦੇ ਨੇ, ਇਹ ਸੇਵਾ ਸਭ ਤੋਂ ਸੇਵਾ ਹੈ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਹੈ। ਤੇ ਬਹੁਤ ਹੀ ਧੰਨਵਾਦ ਹੈ ਜੇ ਕਿਸੇ ਵੀਰ ਦਾ ਨਾਮ ਲਿਆ ਜਾ।
ਸਾਹਮਣੇ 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 ਜੀ।
ਸਾਡੇ ਪ੍ਰਗਟ ਭਾਜੀ ਵੀ ਸਾਡੇ ਵਿੱਚ ਨੇ, ਇਹ ਵੀ ਬਹੁਤ ਸਾਰਾ ਪਿਆਰ ਕਰਦੇ ਨੇ, ਬਹੁਤ ਸਾਰਾ ਮਾਣ ਕਰਦੇ ਨੇ।
ਸਾਹਮਣੇ ਸਾਹਮਣੇ ਸਾਹਮਣੇ
ਸਾਡਾ ਸਾਰਿਆਂ ਦਾ ਸਹਿਯੋਗ, ਸਾਰਿਆਂ ਨੂੰ ਇਹਨਾਂ ਦਾ ਵਿਸ਼ੇਸ਼ ਸਹਿਯੋਗ ਰਹਿੰਦਾ ਹੈ। ਇਹਨਾਂ ਦਾ ਬਹੁਤ ਸਾਰਾ ਮਾਣ ਹੈ, ਬਹੁਤ ਸਾਰਾ ਪਿਆਰ ਹੈ।
ਪਿੱਛੇ ਆਓ ਭਾਜੀ, ਪਿੱਛੇ ਆਓ, ਪਿੱਛੇ ਆਓ।
ਤਹਿ ਦਿਲੋਂ ਧੰਨਵਾਦ ਹੈ ਜੀ।
ਓਕੇ ਜੀ, ਠੀਕ ਹੈ ਜੀ।
ਹਾਂਜੀ, ਸਾਡੇ ਸਿਕੰਦਰ ਮਾਨ ਜੀ ਜੋ ਕਵਰੇਜ ਕਰਦੇ ਨੇ ਚੈਨਲ ਤੇ, ਸਾਡਾ ਪ੍ਰੋਗਰਾਮ ਵਿਖਾਉਂਦੇ ਨੇ ਉਧਰ ਲਾਹੌਰੀਏ ਦੀ ਕਲਮ, ਉਹ ਵੀ ਬਹੁਤ ਸਾਰਾ ਉਹਨਾਂ ਦਾ ਵੀ ਧੰਨਵਾਦ ਹੈ। ਸਾਡੇ ਮੰਤਰੀ ਦੀ ਸੇਵਾ ਸਾਡੇ ਸੁਨੀਲ ਪਾਸੀ ਜੀ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਦਾਣਾ ਮੰਡੀ ਜੰਡਿਆਲਾ ਗੁਰੂ। ਹਾਂਜੀ, ਸਾਡੀ ਪਾਰਟੀ ਦੇ ਥੰਮ ਸਾਡੇ ਕਾਲੇ ਸ਼ਾਹ ਜੀ, ਇਹਨਾਂ ਵੱਲੋਂ ਤੇ ਬਾਹਰ ਜੋ ਲੰਗਰ ਲੱਗਾ ਹੈ ਤੇ ਸਾਰੀ ਸੇਵਾ ਇਹਨਾਂ ਵੱਲੋਂ ਕੀਤੀ ਗਈ ਹੈ। ਬਹੁਤ ਹੀ ਪਿਆਰ ਹੈ, ਬਹੁਤ ਹੀ ਧੰਨਵਾਦ ਹੈ ਸਾਰਿਆਂ ਵੀਰਾਂ ਦਾ, ਬਹੁਤ ਧੰਨਵਾਦ ਹੈ। ਖਾਸ ਕਰਕੇ ਮੰਤਰੀ ਸਾਹਿਬ ਦਾ ਵਿਸ਼ੇਸ਼ ਧੰਨਵਾਦ ਹੈ, ਜਿਹੜੇ ਭਾਵੇਂ ਥੋੜਾ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਆ। ਅਸੀਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਆਪਣੀ ਪਾਰਟੀ ਵੱਲੋਂ, ਆਪਣੀ ਮੰਡਲੀ ਵੱਲੋਂ ਧੰਨਵਾਦ ਕਰਦੇ ਹਾਂ ਜੀ। ਪ੍ਰਵੀਨ ਸ਼ਰਮਾ ਜੀ, ਇਹਨਾਂ ਸਾਰਿਆਂ ਦਾ ਸਾਨੂੰ ਵਿਸ਼ੇਸ਼ ਸਹਿਯੋਗ ਰਹਿੰਦਾ, ਕਿਉਂਕਿ ਜੇ ਇਹਨਾਂ ਦਾ ਸਹਿਯੋਗ ਨਾ ਹੋਵੇ
ਸਾਹਮਣੇ ਜਾਓ, ਸਾਹਮਣੇ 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 ਜਾਓ। ਆ ਭਾਈ, ਖਲੋ ਜਾਓ ਇੱਥੇ।
ਤੇ ਅਸੀਂ ਕੋਈ ਵੀ ਕਾਰਜ ਜਿਹੜਾ ਸੰਪੂਰਨ ਨਹੀਂ ਕਰ ਸਕਦੇ, ਕਿਉਂਕਿ ਉਹ ਸਾਡੇ ਨਾਲ ਵਿਸ਼ੇਸ਼ ਸਹਿਯੋਗ ਕਰਦੇ ਆ।
ਸਾਹਮਣੇ ਸਾਹਮਣੇ ਸਾਹਮਣੇ।
ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਰੇ ਪ੍ਰੋਗਰਾਮਾਂ ਵਿੱਚ ਉਹ ਵੱਧ ਚੜ੍ਹ ਕੇ ਸਾਡੇ ਨਾਲ ਹਿੱਸਾ ਪਾਉਂਦੇ ਨੇ। ਸਾਡਾ ਮੰਤਰੀ ਸਾਹਿਬ ਨੂੰ ਸਨਮਾਨ ਕਰ ਰਹੇ ਨੇ, ਮੈਡਮ ਸੁਨੈਨਾ ਰੰਧਾਵਾ ਜੀ ਨੂੰ ਸਨਮਾਨ ਕਰ ਰਹੇ ਨੇ, ਸਾਡੇ ਮਾਣਯੋਗ ਮੈਡਮ ਸੁੰਦਰ ਕੌਰ ਜੀ ਉਹਨਾਂ ਨੂੰ ਸਨਮਾਨ ਕਰ ਰਹੇ ਨੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਸਰਦਾਰ ਸਰਬਜੀਤ ਸਿੰਘ ਜੀ ਗੁਰੂਜੀ, ਮੈਡਮ ਸਰਬਜੀਤ ਕੌਰ ਜੀ, ਉਹਨਾਂ ਨੂੰ ਵੀ ਸਨਮਾਨ ਕੀਤਾ ਜਾ ਰਿਹਾ ਹੈ। ਸਾਡੇ ਸਤਿੰਦਰ ਭਾਜੀ ਜਿਹੜੇ ਸਾਡੇ ਕੋਲ ਹੀ ਰਹਿੰਦੇ ਨੇ, ਜਦੋਂ ਮਰਜ਼ੀ ਆਵਾਜ਼ ਮਾਰ ਲਈਏ, ਹੌਲੀ ਜੀ ਫੋਨ ਕਰ ਲਈਏ।
ਫੋਟੋ ਕਰਾ ਲਿਓ।
ਸਾਡੇ ਸੁਰਿੰਦਰ ਕੁਮਾਰ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਮਾਮਾ ਜੀ ਕਹਿੰਦੇ ਹਾਂ, ਗੁੱਸਾ ਨਹੀਂ ਕਰਦੇ, ਜਦੋਂ ਮਰਜ਼ੀ ਕਹਿ ਲਈਏ, ਇਹ ਵੀ ਬਹੁਤ ਸਾਰਾ ਪਿਆਰ ਕਰਦੇ ਨੇ।
ਫੋਟੋ ਕਰਾਓ, ਫੋਟੋ ਫੋਟੋ।
ਇਹਨਾਂ ਦਾ ਵੀ ਬਹੁਤ ਸਾਰਾ ਧੰਨਵਾਦ ਆ, ਬਹੁਤ ਖੁਸ਼ੀਆਂ ਨੇ।
ਦੇਖਿਓ ਪਾਪਾ ਜੀ, ਫੋਟੋ ਕਰੀਏ, ਫੋਟੋ ਕਰੀਏ ਸਾਹਮਣੇ ਆਓ।
ਹਾਂਜੀ, ਹਾਂਜੀ, ਸੁਨੀਲ ਮਾਸੀ ਜੀ ਨੂੰ ਵੀ ਸਨਮਾਨ ਕੀਤਾ ਜਾ ਰਿਹਾ ਮੰਦਰ ਕਮੇਟੀ ਵੱਲੋਂ। ਸਾਡੇ ਸੁਖਦੇਵ ਰਾਜ ਜੀ, ਅਸੀਂ ਇਹ ਮਾਂ ਦਾ ਗੁਣਗਾਨ ਕਰਦੇ ਹਾਂ। ਅਸੀਂ ਕੋਈ ਕਲਾਕਾਰ ਨਹੀਂ, ਪਰ ਸਾਡੀ ਸਟੇਜ ਤੇ ਹਜ਼ਾਰਾਂ ਹੀ ਕਲਾਕਾਰ ਨੇ। ਹਾਂਜੀ, ਇੱਕ ਸਨਮਾਨਯੋਗ ਹਸਤੀ ਆਈ ਸਾਡੇ ਕੋਲ, ਜਿਨ੍ਹਾਂ ਦਾ ਜਿੰਨਾ ਵੀ ਨਾਮ ਲਿਆ, ਜੋ ਸਾਡੇ ਮੜੀਆਂ ਦੀ ਸੇਵਾ ਕਰਦੇ ਨੇ, ਇਹ ਸੇਵਾ ਸਭ ਤੋਂ ਸੇਵਾ ਹੈ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਹੈ। ਤੇ ਬਹੁਤ ਹੀ ਧੰਨਵਾਦ ਹੈ ਜੇ ਕਿਸੇ ਵੀਰ ਦਾ ਨਾਮ ਲਿਆ ਗਿਆ।
ਸਾਹਮਣੇ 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 ਜੀ।
ਸਾਡੇ ਪ੍ਰਗਟ ਭਾਜੀ ਵੀ ਸਾਡੇ ਵਿੱਚ ਨੇ, ਇਹ ਵੀ ਬਹੁਤ ਸਾਰਾ ਪਿਆਰ ਕਰਦੇ ਨੇ, ਬਹੁਤ ਸਾਰਾ ਮਾਣ ਕਰਦੇ ਨੇ।
ਸਾਹਮਣੇ ਸਾਹਮਣੇ ਸਾਹਮਣੇ
ਸਾਡਾ ਸਾਰਿਆਂ ਦਾ ਸਹਿਯੋਗ, ਸਾਰਿਆਂ ਨੂੰ ਇਹਨਾਂ ਦਾ ਵਿਸ਼ੇਸ਼ ਸਹਿਯੋਗ ਰਹਿੰਦਾ ਹੈ। ਇਹਨਾਂ ਦਾ ਬਹੁਤ ਸਾਰਾ ਮਾਣ ਹੈ, ਬਹੁਤ ਸਾਰਾ ਪਿਆਰ ਹੈ।
ਪਿੱਛੇ ਆਓ ਭਾਜੀ, ਪਿੱਛੇ ਆਓ, ਪਿੱਛੇ ਆਓ।
ਤਹਿ ਦਿਲੋਂ ਧੰਨਵਾਦ ਹੈ ਜੀ।
ਓਕੇ ਜੀ, ਠੀਕ ਹੈ ਜੀ।
ਹਾਂਜੀ, ਸਾਡੇ ਸਿਕੰਦਰ ਮਾਨ ਜੀ ਜੋ ਕਵਰੇਜ ਕਰਦੇ ਨੇ ਚੈਨਲ ਤੇ, ਸਾਡਾ ਪ੍ਰੋਗਰਾਮ ਵਿਖਾਉਂਦੇ ਨੇ ਉਧਰ ਲਾਹੌਰੀਏ ਦੀ ਕਲਮ, ਉਹ ਵੀ ਬਹੁਤ ਸਾਰਾ ਉਹਨਾਂ ਦਾ ਵੀ ਧੰਨਵਾਦ ਹੈ। ਸਾਡੇ ਮੰਤਰੀ।